Sonia Mann ਹੋਰੀ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਜ਼ਿਲ੍ਹਾ ਇੰਚਾਰਜ ਨੇ, ਅਤੇ ਉਹਨਾਂ ਨੂੰ social media 'ਤੇ ਧਮਕੀਆਂ ਨੇ, ਜਿਵੇਂ ਤੁਸੀਂ ਦੱਸ ਰਹੇ ਸੀਗੇ, ਕਦੇ ਕੋਈ ਕਮੈਂਟਾਂ 'ਚ ਅਤੇ ਕਦੇ ਫੋਨ ਕਾਲ 'ਤੇ, ਇੱਦਾਂ ਦਾ ਹੀ ਸਿਸਟਮ ਉਹਨਾਂ ਦੇ ਨਾਲ ਹੋਇਆ। ਅਤੇ ਉਹ ਕਹਿੰਦੇ ਧਮਕੀਆਂ ਦੇਣ ਵਾਲਾ ਫੜ ਲਿਆ ਜੀ, ਗੋਪੀ ਨਾਮ ਹੈ ਬੰਦੇ ਦਾ। ਅਤੇ ਚਲੋ ਕਾਰਵਾਈ ਕੀਤੀ, ਛੇਤੀ ਕੀਤੀ।
ਦੇਖੋ, ਬੀਬੀ ਸੋਨੀਆ ਮਾਨ ਕਦੇ ਚਲੋ ਕਿਸਾਨ ਅੰਦੋਲਨ 'ਚ ਵੀ ਨਜ਼ਰ ਆਈ,
ਹੂੰ।
ਵੈਸੇ ਤੇ ਉਹ ਕਾਮਰੇਡ ਦੀ ਧੀ ਹੈ, ਫਿਰ ਉਹ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇੱਧਰ ਉੱਧਰ, ਤੇ ਅਖੀਰ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦੀ ਹੈ।
ਜੀ। ਹੂੰ।
ਚਲੋ ਬੀਬੀ ਸੋਨੀਆ ਅੱਜ ਕਲੈਕਟਿਵ ਹੈ ਪੂਰੀ।
ਹੂੰ।
ਪਿੱਛੇ ਜੇ ਤੁਹਾਨੂੰ ਪਤਾ ਵੇਖੋ ਰੀਲ ਵੀ ਬੜੀ ਉਹਨਾਂ ਨੂੰ ਟਰੋਲ ਵੀ ਕੀਤਾ ਗਿਆ ਸੀਗਾ।
ਜੀ। ਹੂੰ।
ਤਾਂ ਗੱਲ ਇਹ ਆ ਕਿ ਉਹ ਕਿਸੇ ਭਿੰਡੀ ਸੈਦਾਂ ਦਾ, ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਇਹ ਏਰੀਆ ਕਿਹੜਾ ਹੈ, ਅਜਨਾਲਾ ਸਾਈਡ ਆ, ਤੇ ਮੈਨੂੰ ਥੋੜਾ ਮਾਝੇ ਦਾ ਮਤਲਬ ਕਿ ਹੈਗਾ ਇਲਾਕੇ ਦਾ ਪਤਾ, ਥੋੜੀ ਜਾਣਕਾਰੀ ਹੈਗੀ ਆ।
ਜੀ ਜੀ। ਹੂੰ, ਜਾਣਕਾਰੀ ਹੈ ਉੱਧਰ ਦੀ।
ਭਿੰਡੀ ਸੈਦਾਂ ਅਜਨਾਲਾ ਵਾਲੀ ਸਾਈਡ।
ਜੀ।
ਅੱਛਾ, ਉਹ ਕਿਸੇ ਨੇ ਕਿਹਾ ਵੀ ਗੋਲੀਆਂ ਮਾਰੂੰਗਾ ਤੈਨੂੰ, ਐ ਕਰੂੰਗਾ, ਵਾਹ ਕਰੂੰਗਾ, ਤਾਂ ਮਾਮਲਾ ਦਰਜ ਹੋ ਗਿਆ।
ਹੂੰ।
ਮੁੰਡਾ ਉਹਨਾਂ ਨੇ ਲੱਭ ਲਿਆ, ਗੋਪੀ ਜਿਹੜਾ ਤੁਸੀਂ ਕਹਿ ਰਹੇ ਹੋ।
ਜੀ।
ਸਰ ਉਹ BA first year ਦਾ ਸ਼ਾਇਦ ਸਟੂਡੈਂਟ ਹੈ।
ਅੱਛਾ।
ਹਾਂਜੀ, BA first year ਦਾ,
ਹੂੰ।
ਤੇ 6 ਕੇ 7 ਆਈਡੀਆਂ ਚਲਾਉਂਦਾ ਲੋਕਾਂ ਨੂੰ ਧਮਕਾਉਣ ਤੇ ਗਾਲੀ ਗਲੋਚ ਕਰਨ ਲਈ ਤੇ ਗਾਲ ਦੁੱਪੜ ਕਰਨ ਵਾਸਤੇ।
ਗਾਲੀ ਗਲੋਚ ਕਰਨ ਵਾਸਤੇ। ਹੂੰ।
ਮਤਲਬ ਕਿ ਇਹ ਕੀ ਕੀਤਾ ਜਾ ਰਿਹਾ ਸਭ?
ਜੀ।
ਚਲੋ ਠੀਕ ਆ, ਬੀਬੀ ਸੋਨੀਆ ਮਾਨ ਭੈਣ ਸਾਡੀ ਹੁਣ ਇੱਕ ਨੇਤਾ ਹੈ, ਚਲੋ ਪੁੱਛਗਿੱਛ ਆ, ਵੱਡੀਆਂ ਸਫਾਂ ਦੇ ਵਿੱਚ ਉਹ ਵਿਚਰਦੀ ਆ,
ਜੀ। ਹੂੰ।
ਪਰ ਕੀ ਮੰਨ ਲਓ ਜੇ ਕੋਈ ਆਮ ਬੰਦਾ ਤੁਹਾਡੀ ਨੀਤੀਗਤ ਕੋਈ ਆਲੋਚਨਾ ਕਰਦਾ ਹੈ ਤੇ ਜਦੋਂ ਤੁਹਾਡੇ ਸਮਰਥਕ ਆ ਕੇ ਉਹਦੀ ਧੀ ਭੈਣ ਇੱਕ ਕਰ ਦਿੰਦੇ ਆ,
ਹੂੰ।
ਗੰਦ ਵਕਦੇ ਆ। ਇੱਕ ਵਾਰੀ ਤੇ ਮੈਨੂੰ ਇੱਕ ਸਕਰੀਨਸ਼ਾਟ ਮੇਰੇ ਦੋਸਤ ਨੇ ਭੇਜਿਆ, ਮੇਰੇ ਹੀ ਮਤਲਬ ਕਿ ਬਾਅਦ ਚ ਪਤਾ ਨਹੀਂ ਡਿਲੀਟ ਕਰ ਗਿਆ ਕਿ ਮੈਂ ਜ਼ਿਆਦਾ ਨਹੀਂ ਕਰਦਾ। ਇੱਕ ਇਹਨਾਂ ਦਾ ਅਹੁਦੇਦਾਰ, ਉਹਨੇ ਮਤਲਬ ਕਿ ਇੰਨੀਆਂ ਗੰਦੀਆਂ ਗੱਲਾਂ ਲਿਖੀਆਂ ਕਿ ਗੱਲ ਹੀ ਛੱਡ ਦਿਓ।
ਹੂੰ। ਓਹੋ।
ਵੀ ਮਤਲਬ ਕਿ ਕਦੇ ਕਦੇ ਮੈਨੂੰ ਇਹ ਲੱਗਦਾ ਕਿ ਜਿਹੜੇ ਤੁਸੀਂ ਇਹ ਇਹਨਾਂ ਨੂੰ ਮੈਂ ਇਹੀ ਗੱਲ ਕਹਿੰਦਾ ਇਹਨਾਂ ਬਾਰੇ ਕਿ ਇਹ ਤੇ ਕਹਿ ਲਓ ਕਿ ਬਈ ਮੈਨੂੰ ਇਹ ਲੱਗਦਾ ਕਿ ਇੱਕ ਐਸੇ ਦਿਮਾਗ ਬਣ ਗਏ ਨੇ
ਜੀ। ਹੂੰ।
ਜਿਨ੍ਹਾਂ ਦੇ ਵਿੱਚ ਸਿਰਫ ਖਰੂਦ ਚੱਲਦਾ। ਇਹ ਜਿਹੜੇ ਇਹ ਲੋਕ ਨੇ, ਚਾਹੇ ਉਹ ਕਿਸੇ ਨੂੰ ਵੀ ਥ੍ਰੈਟ ਕਰਦੇ ਨੇ, ਚਾਹੇ ਕਿਸੇ ਨੂੰ ਵੀ ਕਰਦੇ, ਖਰੂਦੀ ਲੋਕ ਨੇ।
ਜੀ। ਹੂੰ।
ਇਹਨਾਂ ਦੇ ਅੰਦਰ ਵੀ ਹਲਚਲ ਹੋਏਗੀ, ਅੰਦਰ ਵੀ ਇਹਨਾਂ ਦੇ ਖਰੂਦ ਹੀ ਚੱਲਦਾ ਹਮੇਸ਼ਾ।
ਹੂੰ।
ਪਰ ਇਹ ਸਭ ਕੁਝ ਸਾਡੇ ਤੇ ਪੰਜਾਬੀ ਇਦਾਂ ਨਹੀਂ ਸੀਗੇ ਜੀ।
ਹੂੰ। ਅਸੀਂ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਨ ਵਾਲੇ ਸੀ, ਸਾਥ ਵਾਲੇ ਜੀ।
ਠੀਕ ਹੈ, ਆਸਤਕ ਨਾਸਤਕ ਅਸੀਂ ਬਹਿਸ ਵੇਖੀ ਹੈ ਜਦੋਂ ਸੋਸ਼ਲ ਮੀਡੀਆ ਪੰਜਾਬੀ ਚਲਾਉਣ ਲੱਗੇ ਆ, ਕਾਮਰੇਡ ਵਰਸਸ ਖਾਲਿਸਤਾਨੀ, ਇਹ ਵੇਖਿਆ ਸਾਰਾ ਕੁਝ ਅਸੀਂ।
ਜੀ। ਹੂੰ।
ਠੀਕ ਹੈ, ਤਰਕ ਵਿਤਰਕ ਹੁੰਦੇ ਵੇਖੇ ਨੇ।
ਠੀਕ ਹੈ, ਕੁਛ ਹੱਦ ਤੱਕ ਇੱਕ ਦੂਜੇ ਨੂੰ ਬੋਲ ਕਬੋਲ ਦੇਖੇ ਨੇ, ਪਰ ਸਿਆਸੀ ਧਿਰਾਂ ਦਾ ਜੇ ਇਹ ਸਾਰਾ ਕੁਝ ਸੰਗਠਨਾਤਮਕ ਤੌਰ ਤੇ ਕਿਸੇ ਨੇ ਪ੍ਰਯੋਗ ਕਰਕੇ ਸਾਡੇ ਸਾਹਮਣੇ ਇੱਕ ਰੀਤ ਦੇ ਤੌਰ ਤੇ ਇਹ ਫੰਡਾ ਧਰਿਆ, ਤੇ ਉਹ ਆਮ ਆਦਮੀ ਪਾਰਟੀ ਹੈ ਸਰ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਨੂੰ ਕਾਊਂਟਰ ਕਰਨ ਵਾਸਤੇ ਅਕਾਲੀਆਂ ਨੇ ਬਣਾਇਆ।
ਜੀ।
ਅਕਾਲੀਆਂ ਦਾ IT ਅੱਜ ਤੁਹਾਨੂੰ ਪਤਾ ਹੀ ਇਹਨਾਂ ਦੇ ਬਰਾਬਰ ਹੈ। ਠੀਕ ਹੈ, ਦੂਜੀਆਂ ਧਿਰਾਂ ਇੰਨਾ ਨਹੀਂ ਵੱਡਾ ਆਪਦਾ ਸੈਟਅਪ ਕਰ ਸਕੀਆਂ, ਭਾਜਪਾ ਕੋਸ਼ਿਸ਼ ਕਰ ਰਹੀ ਹੈ, ਪਰ ਇਹ ਸਾਰਿਆਂ ਦੀ ਸ਼ੁਰੂਆਤ ਤੁਸੀਂ ਕੀਤੀ ਸੀ ਸਭ।
ਹੂੰ
ਅੱਜ ਵੀ ਜਦੋਂ ਸਾਡੇ ਵਰਗਿਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ, ਸ਼ਾਇਦ ਉੱਥੋਂ ਮਿੱਥ ਕੇ ਆਉਂਦਾ, ਉੱਤੋਂ ਤੁਹਾਨੂੰ ਇੱਕ ਮੈਸੇਜ ਆਉਂਦਾ ਕਿ ਫਲਾਣੇ ਨੂੰ ਕੱਢੋ,
ਜੀ।
ਤਾਂ ਕਦੇ ਤੁਹਾਡੇ ਵਿੱਚੋਂ ਕੋਈ ਵੀ ਬੰਦਾ ਉੱਠ ਕੇ ਨਹੀਂ ਕਹੇ। ਅਸੀਂ ਤਾਂ ਕਹਿ ਰਹੇ ਹਾਂ ਕਿ ਚਲੋ ਠੀਕ ਆ, Sonia Mann ਨੂੰ ਕਿਸੇ ਨੇ ਥ੍ਰੈਟ ਕੀਤਾ, ਗਲਤ ਆ, ਕਿਉਂ ਗੋਲੀ ਮਾਰੋਗੇ ਬਈ?
ਹੂੰ ਜੀ।
ਹੋ ਸਕਦਾ Sonia Mann ਦੀ ਅਸੀਂ ਵੀ ਆਲੋਚਨਾ ਕਰਦੇ ਹੋਈਏ, ਪਰ ਕਿਸੇ ਨੂੰ ਕਿਉਂ ਗੋਲੀ ਮਾਰੇਗਾ ਕੋਈ?
ਹੂੰ ਹੂੰ
ਕਿਉਂ ਬਈ, ਇਹ ਕੋਈ ਜੰਗਲ ਰਾਜ ਹੈ?
ਜੀ।
ਪਰ ਜਦੋਂ ਤੁਹਾਡੇ ਵਿਰੋਧੀਆਂ ਨੂੰ ਤੁਹਾਡੇ ਬੰਦੇ ਜਾਂ ਤੁਹਾਡੇ ਬੰਦੇ ਹੋਣ ਦਾ ਦਾਅਵਾ ਕਰਨ ਵਾਲੇ ਲੋਕ ਗਾਲਾਂ ਕੱਢਦੇ ਆ, ਧਮਕੀਆਂ ਦਿੰਦੇ ਆ, ਫੋਨ ਲਾਉਂਦੇ ਆ, ਕੀ ਤੁਸੀਂ ਉਹਨਾਂ ਤੇ ਕਾਰਵਾਈ ਕਰੋਗੇ ਜਾਂ ਅੱਜ ਤੱਕ ਕੀਤੀ ਆ?
ਹੂੰ ਹੂੰ
ਪ੍ਰਸ਼ਨ ਹੈ ਸਰ, ਪ੍ਰਸ਼ਨਵਾਚਕ ਰੱਖ ਕੇ ਮੈਂ ਗੱਲ ਖਤਮ ਕਰ ਦਿੰਦਾ ਕਿ ਕੀ ਕਾਰਵਾਈ ਕੀਤੀ ਹੈ ਜਾਂ ਕਰੋਗੇ?
ਹੂੰ ਹੂੰ ਜੀ।
ਤੇ ਜੇ ਕਰੋਗੇ ਤਾਂ ਬਥੇਰੇ ਤੁਹਾਨੂੰ ਕੱਟ ਆਊਟ ਜਿਹੜੇ ਉਹ ਭੇਜ ਦੇਣ ਕਰਨਗੇ ਲੋਕ, ਬਥੇਰਿਆਂ ਨਾਲ ਇਹ ਕੁਝ ਹੁੰਦਾ।
ਹੂੰ
ਸੋ ਇਹ ਰੀਤ ਸੀ ਜਿਹੜੀ ਗਲਤ ਹੈ, ਤੇ ਅਸੀਂ ਬੌਧਿਕ ਪੱਧਰ ਤੇ ਕਿੱਥੇ ਕੁ ਖਲੋਤੇ ਆ, ਇਹ ਸਾਰੀਆਂ ਚੀਜ਼ਾਂ ਨੇ। ਪਰ BA first year ਦਾ ਮੁੰਡਾ ਸੀ, ਜ਼ਿੰਦਗੀ ਖਰਾਬ ਕਰ ਲਈ ਆ।
ਹੂੰ
ਮੈਂ ਫੇਰ ਵੀ ਕਹੂੰਗਾ, ਚਲੋ ਗਲਤ ਕੀਤਾ ਉਹਨੇ, ਜੇ ਹੋ ਸਕੇ ਤਾਂ ਉਹਨੂੰ ਵਾਰਨ ਕਰਕੇ ਛੱਡ ਦੇਣਾ ਚਾਹੀਦਾ ਕਿ ਇਹਨਾਂ ਚੀਜ਼ਾਂ 'ਚ ਕੁਝ ਨਹੀਂ।
ਜੀ।
ਜੇ ਉਹਦੇ ਕੋਲ ਵੈਪਨ ਵਗੈਰਾ ਅਸਲੀਅਤ 'ਚ ਨਹੀਂ ਹੈਗੇ, ਫੋਟੋਆਂ ਫਾਟੋਆਂ ਡਾਊਨਲੋਡ ਕਰਕੇ ਪਾ ਰਿਹਾ ਸੀਗਾ, ਤਾਂ ਠੀਕ ਹੈ ਕਿ ਉਸ ਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ, ਉਹਦਾ ਅਜੇ ਪਹਿਲਾ ਗੁਨਾਹ ਹੈ ਤੇ।
ਕੁਛ ਨਹੀਂ ਹੈ, ਬਿਲਕੁਲ। ਹੂੰ ਹੂੰ
ਪਰ ਇਹ ਆ ਕਿ ਤੁਹਾਡਾ ਪੈਮਾਨਾ ਦੂਜਿਆਂ ਵਾਸਤੇ ਵੀ ਉਹੋ ਜਿਹਾ ਹੀ ਹੋਣਾ ਚਾਹੀਦਾ।
ਜੀ।